ਕਿਤੇ ਜਾਂਦੇ
ਤੂੰ
ਕਿੰਨੇ ਦਾਣੇ ਡੁੱਲ ਗਏ ਭੈਣ
ਆ ਵੈ ਵੀਡੀਓ ਬਣਾਉਣ ਤੇ
ਮੈਂ ਵੀਰ ਨੂੰ ਦੀ ਮਸ਼ਹੂਰੀ ਕਰਾਂਗੇ, ਦਾਣੇ ਬਹੁਤ ਵਧੀਆ ਪਵਾ ਕੇ ਲਿਆਉਂਦੇ।
ਆਵੇ ਸਰਦਾਰ ਸਾਡੇ ਵਾਲਾ।
ਇਹਨੂੰ ਤਾਂ ਭਰਾਵਾ ਪਤਾ ਨਹੀਂ ਕੀ ਕਰਕੇ ਛੱਡਿਆ ਜੇ, ਟਰੈਕਟਰ ਹੀ ਮਸ਼ੀਨ ਦੇ ਮਗਰ ਮਗਰ ਚੜਾਈ ਫਿਰਦਾ।
ਸਪੈਸ਼ਲ
ਤੂੜੀ ਵਾਲੀ ਬਾਈ ਮਗਰ ਦਾ।
ਉਹ ਕਹਿੰਦਾ ਇੰਜਣ ਇਹਦਾ ਲਾਓ, ਫੋੜਾ ਨਾ ਇੰਜਣ ਮਸ਼ੀਨ ਤੇ ਟਿਕਾਉਣੇ।
ਲਓ ਬਾਈ ਜੀ, ਚੱਲਦੀ ਰਾਣੀ ਆਪਣੀ।
ਮੇਰੇ ਵਾਲੀ ਵੀਡੀਓ ਨਹੀਂ ਬਣਾਉਂਦਾ ਮੈਂ ਪੋਸਟ ਕਰ।
ਆ ਵੇ ਤੇਰੇ ਵਾਰੀ ਬਣਾਈ ਆ।
ਉਹ ਨਹੀਂ, ਮੈਂ ਜਦੋਂ ਉੱਤੇ ਹੁੰਦਾ ਮੈਂ ਆਪ ਚਲਾਉਂਦਾ ਹੁੰਦਾ, ਸਭ ਜ਼ਿੰਮੇਵਾਰੀ।
ਚੱਲ ਕੋਈ ਨਾ, ਤੂੰ ਹੀ ਚਲਾਏਂਗਾ।
ਜਦੋਂ ਜ਼ਿੰਮੇਵਾਰੀ ਤੇ ਚਲਾਉਂਦਾ।
ਤੇ ਉਹ ਮਿੱਠੀ ਹੋਣੀ ਉੱਧਰ ਹੀ ਆ ਗਏ, ਆਉਣ ਵਾਲੇ ਇੱਧਰ।
ਉਹ ਨਹੀਂ ਵੀਰੇ ਆਉਂਦੇ ਅਜੇ, ਉਹ ਵੀ ਬੜੇ ਤੀਹਾਂ ਚਾਲੀਆਂ ਪਲਾਂਟਾਂ ਨੇ, ਕੱਲ ਸ਼ਾਮ ਨੂੰ ਵਿਹਲੇ ਹੋਣਗੇ।
ਚਲੋ ਭਲਾ ਹੋਵੇ।
ਵਧੀਆ।
ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੀਆਂ ਇਦਾਂ ਚਲਾਵੇ। ਜਿੰਨੇ ਕੈਂਪੀਓ ਘਾਟੇ ਵਾਧੇ ਸੀ ਇੱਥੇ ਪੂਰੇ ਹੋ ਗਏ ਆ ਕੇ।
ਰਾਹ ਚ ਆਉਂਦੇ ਆਪਾਂ ਘਾਟੇ ਵਾਧੇ ਪੂਰੇ ਕੀਤੇ।
ਹਾਂ, ਐਮਪੀ ਭੈਣ ਚੋਦਾਂ ਨੇ ਖਾ ਕੇ ਲੁੱਟ ਗਏ।
ਐਮਪੀ ਦਾ ਆਪਣੀ ਛਿੱਲ ਲਾਈ ਉਹਨਾਂ ਨੇ ਸਾਡੀ। ਆਇਆ ਫਿਰ ਜਾ ਕੇ ਹੁਣ ਆਪਾਂ ਉਹ ਬੈਠੇ।
ਇਹ ਬਾਈ ਜੀ ਅਸੀਂ ਲਾਈ ਆ ਅੱਠਾਂ ਕਿੱਲਿਆਂ ਦੇ ਪਲਾਟ 'ਚ, ਫਿਰ ਇਦੋਂ ਪਰੇ ਆ ਟਾਹਲੀ ਵੱਲ ਉੱਥੇ ਸੱਤ, ਫੇਰ ਦਹਾਂ ਦਾ ਫੇਰ।
ਨਾ ਦੱਸਿਆ ਕਰੋ ਵਿਚਾਰੇ ਨੂੰ।
ਅਸੀਂ ਬਾਈ ਜੀ ਰੋਜ਼ ਹੁਣ ਤਿੰਨ ਦਿਨ ਹੋ ਗਏ ਆ, ਕਦੇ ਪੈਂਤੀ ਕਦੇ ਸੈਂਤੀ।
ਨਜ਼ਰ ਵੱਟੂ ਵੀ ਬਹੁਤ।
ਅੱਜ ਅਸੀਂ ਚਾਲੀ ਵੱਢਾਂਗੇ, ਸਾਨੂੰ ਪਤਾ।
ਨਾ ਦੱਸਿਆ ਕਰ ਲੋਕਾਂ ਨੂੰ।
ਤੇ ਦੋਵੇਂ ਮਸ਼ੀਨਾਂ ਅੱਸੀ ਕਿੱਲਿਆਂ ਤੋਂ ਪਝੱਤਰ ਕਿੱਲਿਆਂ ਤੋਂ ਘੱਟ ਨਹੀਂ ਆਉਂਦੀਆਂ ਪਈਆਂ। ਬਾਪੂ ਦੀਪ ਸਿੰਘ ਨੇ ਕੀਤੀ ਕਿਰਪਾ।
ਭਰਾਵਾ ਹੌਕਾ ਲਈ ਜਾਣਾ ਹੀ ਕਈਆਂ ਨੇ।
ਉਹ ਲਈ ਜਾਂਦੇ ਹੋਕਾ, ਬਾਪੂ ਖੰਡੇ ਵਾਲੇ ਨੇ ਹੋਕਾ ਨਹੀਂ ਨਾ ਲੈਣ ਦੇਣਾ।
ਉਹ ਫਿਰ ਅਸੀਂ ਆਪਦੀ ਮਸ਼ੀਨ ਤੇ ਖੁਦ ਵਾਇਆ ਵੀਰੇ, ਆਪਦੀ ਲਵਾ।
ਹਾਂ,
ਫਿਰ ਆਹ ਖੱਡਾ ਫਿਰ ਜਾਣਾ ਟਰੈਕਟਰ।
ਮੈਂ ਤਾਂ ਨਾ ਆਪਾਂ ਚੱਲੀਏ, ਤੇਲ ਲੈ ਆਈਏ ਕਿ ਨਹੀਂ?
ਲੈ ਆਈਏ, ਟੈਂਕੀ ਕਰ ਦਈਏ ਫੁੱਲ।
ਆਹੋ। ਹਾਂ,
ਟੈਂਕੀ ਫੁੱਲ ਕਰ ਦਈਏ, ਇਹਨੇ ਵਾਢੀ ਦੇਣਾ ਇੱਕ ਰੀ ਨੂੰ ਚਾਹ ਪਿਆ ਦਈਏ।
ਆਹੋ, ਤੂੰ ਲਾ ਦੇ ਗੇੜਾ।
ਇਹਨੂੰ ਕਹਿੰਦੇ ਚਾਹ ਪੀ ਲੈ। ਚੱਲ ਮੈਂ ਪੀ ਲਾ।
ਚੱਲ ਤੂੰ ਰਹਿਣ ਦੇ, ਮੈਂ ਉਹਨੂੰ ਬਾਈ ਨੂੰ ਪੁੱਛਦਾ। ਇਹ ਬਾਈ ਜੀ ਮੁੰਡਾ ਸਾਡਾ ਲੱਗਾ ਫਿਲਟਰ ਸਾਫ਼ ਕਰਨ। ਐ ਕਾਲੇ
ਕਾਲਾ ਪਿੰਡ ਗਿਆ ਜਿਹੜਾ ਤੂੰ ਰੰਗ ਦੇ ਹਿਸਾਬ ਨਾਲ ਕਿਵੇਂ ਨਾਲ ਹੀ ਨਾ ਹੁੰਦਾ।
ਮਤਲਬ ਪਾ ਦੇ ਰੰਗ ਦੇ ਹਿਸਾਬ ਨਾਲ। ਤੇਲ ਪਾਤਾ ਕਿ ਨਹੀਂ?
ਤੇਲ ਪਾਉਂਦੇ ਆ ਹਜੇ ਤਾਂ, ਇਹਨੂੰ ਗਲੀਕ ਗਲੂਕ ਮਾਰਦੇ ਪਏ।
ਵੱਜ ਗਈ ਗਰੀ?
ਵੱਜ ਗਈ।
ਪਰ ਇਹਨੂੰ ਥੱਲੇ ਜੇ ਕਰਕੇ ਝਾੜੀ ਬਾਲਟੀ ਦੇ ਕੋਲੇ ਕਰਕੇ। ਤੁਹਾਡੀ ਭੈਣ ਨੂੰ ਇਹ ਤਾਂ ਭਰਿਆ ਹੀ ਪਿਆ ਏ।
ਇਹ ਫੁੱਲ ਆ ਵੀਰੇ, ਲੈ ਲੈਣਾ ਚੱਲਦੀ ਆ ਤਾਂ ਹੀ ਦਾ।
ਵੱਡਾ ਫਿਲਟਰ ਕੱਢ ਕੇ ਉਹਨੂੰ ਵੀ ਹਵਾ ਮਾਰ। ਓ ਹੋ ਹੋ,
ਲੱਗੀ ਵੀ ਨਾ ਸਿਰਾ।
ਸਿਰਾ ਇੱਕ ਦੇ ਦੋ, ਇਹ ਅੱਧਾ ਦਿਨ ਨਹੀਂ ਕੱਢਦਾ।
ਹਾਂ ਹਾਂ, ਫੜਾ ਲਾ, ਲੈ ਆ, ਭਰ ਲੈਨੇ ਆ।
ਬਾਬਾ ਜੀ, ਅਸੀਂ ਕਰਤੀ ਤਿਆਰੀ, ਚੱਲੇ ਵੱਢਣ ਮੁੰਡੇ ਸਾਡੇ। ਅੱਜ ਇਹਨੂੰ ਲੈ ਕੇ ਜਾਵਾਂਗੇ ਪਿੰਡ, ਦੂਜੀ ਮਸ਼ੀਨ ਛੱਡਾਂਗੇ ਇੱਥੇ ਹੀ।
ਬਾਏ ਬਾਏ, ਨਿਕਲ ਲੈ ਕੇ ਲੈ।
ਮੰਨੂ, ਸੀਸਾ ਥੱਲੇ ਡਿੱਗਣ ਵਾਲਾ ਈ।
ਨਹੀਂ ਡਿੱਗਦਾ, ਨਵਾਂ ਪਵਾਇਆ ਅਸੀਂ ਆਉਂਦਿਆਂ ਹੀ ਹਨਾ।
ਓਏ ਆ ਕਿੱਧਰ ਗੇਰਾਂ ਗੂਰਾਂ ਚੜਾਈ ਫਿਰਦਾ ਲੀਟਾ?
ਪੂਰੇ ਪੈਂਤੀ ਸੌ ਦਾ ਆ, ਟੁੱਟਣਾ ਨਹੀਂ ਚਾਹੀਦਾ।
ਵਾਹਿਗੁਰੂ।
ਜਾ ਜਾ, ਭੱਜ ਭੱਜ ਭੱਜ। ਦੇਖਿਆ ਮੈਂ ਵੀਡੀਓ ਵੀਡੀਓ ਪਾਉਣਾ ਨਹੀਂ ਮੈਂ ਭਜਾਉਣਾ।
ਚਲਾਤੀ ਬਾਈ ਜੀ ਦਸਾਂ ਕਿੱਲਿਆਂ ਜਾ ਕੇ। ਕਣਕਾਂ ਵੀ ਡਿੱਗੀਆਂ ਇੱਧਰ, ਡੌਗੀਆਂ ਹੀ ਡਿੱਗੀਆਂ, ਜਿੱਥੇ ਡਿੱਗੀਆਂ, ਜਿੱਥੇ ਖੜੀ ਆ ਉੱਥੇ ਖੜੀ ਹਨਾ।
ਰੁੱਖਾਂ ਕਰਕੇ ਡਿੱਗੀ ਹੋਈ ਆ ਸਾਰੀ ਪੱਟੀ।
ਹੈਂ?
ਉਹ ਬਾਹਰ ਰੁੱਖਾਂ ਕਰਕੇ ਡਿੱਗੀ ਇਧਰਲੇ ਪਾਸੇ, ਬਾਕੀ ਖੜੀ ਆ।
ਚਲੋ ਕੋਈ
ਆ ਇੱਥੇ ਬੰਦ ਕਰ।
ਅੱਗੇ ਕਿੱਥੇ ਜਾਣਾ ਈ?
ਅੱਗੇ ਮੋਟਰ ਤੇ ਨਹੀਂ ਜਾਣਾ।
ਅਸੀਂ ਲੰਘਣ ਲੱਗੇ ਦੁਨੀਆ ਦੇ ਖਤਰਨਾਕ ਪੁਲ ਤੋਂ, ਧਿਆਨ ਨਾਲ ਜਾ ਏ।
ਇਹ ਭੇਤੀ ਹੋ ਗਿਆ ਸੁੱਕੀ ਆ।
ਹੈਂ? ਕਿਵੇਂ?
ਹੁਣ ਤਾਂ ਜਦੋਂ ਹੀ ਬੰਦ
ਸੁੱਕੀ ਆ ਤੇ ਸਿਰ ਤੇ ਪਾਟੂਗਾ ਹੀ, ਇਹਦੇ ਚ ਕਿਹੜਾ ਡੁੱਬ ਕੇ ਮਰਨਾ।
ਨਹੀਂ ਨਹੀਂ, ਜਦੋਂ ਬੰਦ ਹੋਇਆ ਨਾ ਉਦੋਂ ਲੱਤਾਂ ਕੰਬਦੀਆਂ ਹੁੰਦੀਆਂ ਉੱਤੋਂ ਲੰਘਣ ਲੱਗਿਆ। ਮੈਂ ਇਹਨੂੰ ਉਹ ਪੈਪ ਥਾਣੀ ਕਿਹਾ ਲੰਘ, ਮੈਂ ਕਿਹਾ ਜਾ ਭਰਾ, ਮੈਂ ਉੱਤੋਂ ਨਹੀਂ ਜਾਇਆ ਤੂੰ ਲੜਾਈ ਕੱਢ ਕੇ।
ਹਾਂ।
ਐ ਨਹੀਂ ਐ ਜੀਵੇ।
ਕਿਉਂ?
ਉਹ ਭਰਾਵਾ ਉੱਤੋਂ ਜੋ ਪਾਣੀ ਇੰਨਾ ਤੇਜ਼ ਹੁੰਦਾ, ਇੰਜ ਲੱਗਦਾ ਜਿਵੇਂ ਮੈਂ ਹੁਣੀ ਡਿੱਗ ਪੈਣਾ ਹੁੰਦਾ।
ਕਿਹੜੀ ਗੱਲੋਂ ਤੈਨੂੰ ਇੰਜ ਲੱਗਦਾ?
ਪਾਣੀ ਬਹੁਤ ਤੇਜ਼ ਹੁੰਦਾ। ਮੈਂ ਉਹ ਤੋਂ ਇੱਥੇ ਆਣ ਕੇ ਇਹਨਾਂ ਨੂੰ ਹੱਥ
ਬਾਈ ਜੀ, ਕਿਆ ਹੀ ਨਜ਼ਾਰਾ ਇੱਥੇ, ਹਵਾ ਵਗਦੀ ਸੋਹਣੀ ਸੋਹਣੀ, ਮੰਜਾ ਹੋਵੇ ਨਾ ਤੇ ਡਾਹ ਕੇ ਸੌਂ ਜੀ।
ਉਹ ਪਾਪੇ ਦੇ ਲਾਗੇ।
ਮੈਂ ਕੀ ਨਾ, ਉਰੇ ਆ ਛੋਰਾ, ਗੱਲ ਸੁਣ ਮੇਰੀ, ਕੰਮ ਕਰ ਇੱਕ। ਕਣਕ ਦੱਸ ਕਿੰਨੀ ਕੁ ਆ ਇੱਥੇ?
ਕਣਕ ਦਾ ਤਾਂ ਸਿਰਾ ਹੀ ਆ, ਜਿੱਥੋਂ ਤੀਕਰ ਨਿਗਾਹ ਜਾਂਦੀ ਐ ਐ ਐਂਡ ਲੱਗਾ ਪਿਆ।
ਤੇ ਉਹ ਦੋ ਕੁ ਬੰਦੇ ਕੀ ਆਂਦੇ ਸੀ ਆਪਾਂ ਨੂੰ?
ਉਹ ਕਹਿੰਦੇ ਸੀ ਇੱਥੇ ਹੈ ਹੀ ਕੁਛ ਨਹੀਂ।
ਇਹਨਾਂ ਤੋਂ ਨਹੀਂ ਚੱਲਣੀਆਂ ਇਹ।
ਇੱਥੇ ਸਿਰਾ ਲਾ ਦਿੱਤੀ ਆ, ਬਾਕੀ ਜਿੱਦਾਂ ਬਾਈ ਤਾਂ ਫੇਰ
ਹੁਣ ਜੇ ਅਸੀਂ ਸੱਚ ਦੱਸੀਏ ਤੇ ਵੀਰਾਂ ਕਿਸੇ ਨੇ ਕਹਿਣਾ ਝੂਠ ਆ, ਕਈਆਂ ਨੂੰ ਦੰਦਲਾਂ ਪੈ ਜਾਣੀਆਂ।
ਕਈਆਂ ਨੂੰ ਦੰਦਲਾਂ ਪੈ ਜਾਣੀਆਂ।
ਤੇ ਜੇ ਮੈਂ ਕਹਾਂ ਵੀ ਸਾਡੀਆਂ ਮਸ਼ੀਨਾਂ ਕਦੇ ਅੱਸੀ, ਦੋਵੇਂ ਮਸ਼ੀਨਾਂ ਕਦੇ ਨੱਬੇ, ਲਾਸਟ ਬਾਨਵੇਂ ਕਿੱਲੇ ਵੱਢ ਕੇ ਰੋਜ਼ ਰੋਕਦੀਆਂ।
ਨੱਬੇ ਵਾਲੀਆਂ ਤੋੜਦੀਆਂ ਹੀ
ਤੇ ਇਹ ਬਾਈ ਜੀ ਨਜ਼ਰ ਲੱਗਣ ਵਾਲਾ ਹਿਸਾਬ ਹੋ ਜਾਣਾ।
ਨਜ਼ਰ ਵੱਟੂ ਵੈਸੇ ਨਾਲ ਹੀ ਆਪਣੇ।
ਨਹੀਂ ਨਜ਼ਰ ਵੱਟੂ ਚੱਲ ਤੂੰ ਤਾਂ ਹੈਗਾ ਹੀ ਹੈਗਾ।
ਓਹੋ, ਮੈਂ ਖੁਦ ਹੀ ਗੱਲ ਨਹੀਂ ਕਰਦਾ ਹੁੰਦਾ।
ਤੇ ਬਹੁਤ ਸੋਹਣੀ ਮਹਾਰਾਜ ਨੇ ਕਿਰਪਾ ਕੀਤੀ ਆ।
ਬਾਤ ਕੋ ਨਹੀਂ ਲੱਗਦਾ। ਬਠਿੰਡੇ ਆਣ ਕੇ ਛਰਾ ਲਾ।
ਐਂਡ ਹੋਇਆ ਪਿਆ ਐਂਡ, ਕੰਮ ਕਾਰ ਪੂਰਾ।
ਵੈਸੇ ਇੱਕ ਗੱਲ ਹੈਗੀ ਆ।
ਹਾਂ
ਗੱਲ ਖੁਦ ਦਾ ਛੱਡ ਪਰੇ, ਐਵੇਂ ਗੁੱਸਾ ਕਰਦੇ ਨੇ ਕਿ ਗੱਲ ਕਹਿ ਦਿੱਤੀ।
ਦੱਸ ਗੱਲ ਦੱਸ ਕੋ ਉਹ ਕਹਿ ਦਈਦੀ ਹੁੰਦੀ ਆ।
ਉਹ ਕੁਛ ਨੀ। ਖੋਦੀ ਵੀ ਕਿਤੇ ਯਾਰ ਮਾਲਕ ਆ।
ਹੈ
ਖੋਦੀ ਵੀ ਕਿਤੇ ਮਾਲਕ ਆ।
ਆਹੋ ਹੁਣ ਪੁੱਛ
ਤੇ ਹੁਣ ਹੁਣ ਬੰਦਾ ਪੁੱਛਣ ਵਾਲਾ ਹੋਏ, ਖੋਦੀ ਵੀ ਦੋਲੀ ਚਾਈ ਤੂੰ ਕਰਾਈ।
ਪੁੱਛ ਕਰ ਗੱਲ। ਐ ਹੀ ਆ ਜਦੋਂ ਮਹਾਰਾਜ ਦਿੰਦਾ ਨਾ, ਕਈ ਐਵੇਂ ਭੈਣ ਚੋ ਭਗਾਈ ਮਾਰਦੇ ਰਹਿੰਦੇ।
ਉਹ ਚੱਲਦੀ ਆਪਣੀ ਦੂਸਰੀ ਸਾਹਮਣੇ, ਹੋ ਤੇ ਗਰਦਾ ਉੱਡਣ ਡਿਆ।
ਕਿੱਥੇ ਆ? ਉਹ ਚੱਲਣ ਦਈ ਹੋਣਾ। ਇਹ ਅੱਜ ਲੱਭੀ ਮੈਨੂੰ ਕੱਲ ਦੀ।
ਚੱਲ ਕੱਲ
ਉਹ ਮਸ਼ੀਨ ਬਾਈ ਜੀ ਦੂਜੀ ਸਾਡੀ ਮੈਨੂੰ ਕੱਲ ਦੀ ਲੱਭੀ ਨਹੀਂ, ਅੱਜ ਲੱਭੀ। ਉਹ ਵੀ ਸਾਡੇ ਫੋਰਮੈਨ ਨੇ ਵੇਖੀ ਆਪ ਵੀ, ਆਓ ਫਿਰਦੀ।
ਮੈਂ ਉੱਤੇ ਜਾਣਾ ਨਾ ਖਿਆਲ ਤੈਨੂੰ ਪਤਾ।
ਆਹੋ
ਫੇਰ ਕਹਿੰਦੇ ਆ ਗਿਆ ਮੇਰੇ ਕੋਲੇ ਹੀ।
ਕੋਈ ਨਾ ਚੱਲ।
ਪਿਆਰ ਹੀ ਵਾਹਵਾ ਜ਼ਿਆਦਾ ਤੇਰੇ ਦਾ।
ਕੀ ਕਹਿਣਾ ਚਾਹੋਗੇ?
ਵੀਡੀਓ ਵਾਲੀ ਤਾਂ ਪੂਰੀ ਗੱਲਬਾਤ ਆ।
ਹੈ
ਮੈਂ ਕਿਹਾ ਵੀਡੀਓ ਬਣਾਉਣ ਵਾਲੀ ਤਾਂ ਪੂਰੀ ਗੱਲਬਾਤ ਆ।
ਪੂਰੀ ਗੱਲਬਾਤ ਆ ਪੂਰੀ। ਤੈਨੂੰ ਕਿੱਥੋਂ ਦਿਖ ਗਿਆ ਹੈ? ਹਾਂ ਆਹ ਹੀ ਕਮਾਈਆਂ ਅਸੀਂ ਤੇ ਚੜਾ ਵੀ ਇਹਦੇ ਉੱਤੇ ਦੇਣ ਲੱਗੇ ਹੈਂ। ਪਰ ਇਹ ਹਿਲਦਾ ਹੀ ਨਹੀਂ, ਆਪਣੇ ਲਾਗੋਂ ਦਾ ਹਿੱਲਾ ਆ। ਰਹਿਣ ਦੇ ਨਾ ਛੇੜ। ਹੋ
ਭਾਊ ਗਲਤੀ ਸ਼ਲਤੀ ਮਾਫ ਕਰੀ ਐਵੇਂ।
ਨਾ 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 ਰਹਿਣ ਹੀ ਦੇ। ਛੇੜ ਉਹ ਤੁਹਾਡਾ ਭਲਾ ਕੱਢਦਾ ਨਾ ਜ਼ਬਾਨ। ਨਾ ਪੰਗੇ ਲੈ, ਮਗਰ ਲੱਗ ਗਿਆ ਕੀ ਕਰਾਂਗੇ।
ਇਹ ਵੀ ਆਪਣੇ ਨੂੰ
ਜਿੱਦੀ ਪੂਰਾ। ਚਲਾ ਚੱਲੀਏ।
ਰੁਕ ਜਾ ਯਾਰ।
ਰੱਖਿਆ ਕਰੋ ਬਾਈ ਖਿਆਲ।
ਇਹ ਨਹੀਂ ਹੁੰਦਾ
ਅਸੀਂ ਉੱਤੇ ਹੀ ਚੜਾ ਦੇਣ ਲੱਗੇ ਮੋਟਰਸਾਈਕਲ।
ਇਹ ਹੁੰਦਾ ਸੇ ਸੇ।
ਤੂੰ ਤੇ ਹਿੱਲ ਪਿਆ, ਤੂੰ ਤੇ ਹਿੱਲ ਪਿਆ ਕਿ ਨਹੀਂ? ਆ ਚੱਲਦੀ ਬਾਈ ਜੀ ਆਪਣੀ ਦੂਜੀ ਮਸ਼ੀਨ। ਪਹਿਲੀ ਚੱਲਦੀ ਕਿੱਥੇ ਆ ਵਿਆ ਯੂਰੀਆ, ਇਹਨੇ ਬੜਾ ਵਕਤ ਪਾਇਆ।
ਜਾਣੇ ਪਾਇਆ ਮਾਰਦਾ।
ਆਹੇ ਪੂਰਾ
ਇਹ ਬੈਠਾ ਨਜ਼ਾਰੇ ਆਨੰਦ ਲੈਣ ਦਿਆ ਉਹਦੇ,
ਸਿਰੀ ਵੇ ਕੱਢੀ ਜਾ ਕੇ ਨੇ ਉਹ ਉੱਥੇ।
ਪੂਰੇ ਨਜ਼ਾਰੇ ਲੈਣ ਦੇ।
ਬੜਾ ਫੋਕਸ ਕਰ ਇਹਦੀ ਸਿਰੀ ਤੇ।
ਫੋਕਸ ਕਰਤਾ ਇਹਦੀ ਸਰੀਰ ਹੈ, ਆਨੰਦ ਪੂਰੇ ਸੁਣਾ ਬੈਠਾ ਨਾ ਠੰਡਾ ਜਿਹਾ ਪਾਣੀ। ਚੱਲ ਚੱਲੀਏ ਆਪਾਂ, ਮੁੜ ਕੇ ਹਨੇਰਾ ਕਰਦੇ ਫਿਰਾਂਗੇ, ਆਪਾਂ ਨੂੰ ਕੀ ਚੱਕਰ ਪੈਣਾ। ਫੁਰ
ਗੱਡੀ ਦਾ ਨੰਬਰ ਚੈੱਕ ਕਰੋ।
ਗੱਡੀ ਦਾ ਨੰਬਰ ਚੈੱਕ ਹੀ ਆ। ਚੱਲ ਚੱਲੀਏ। ਲੱਗੇ ਬਾਈ ਜੀ ਪਿੰਡ ਦੀ ਤਿਆਰੀ ਕਰਨ, ਕੰਮ ਛੱਡ ਕੇ ਜਾਣਾ ਪੈਣ ਲੱਗਾ।
ਆ ਤੁਰੀ ਫੜੀ
ਪਿੰਡੋਂ ਵੀ ਫੋਨ ਲੱਗ ਪਏ ਹੁਣ ਵੀ ਆਓ।
ਆ ਲੈ ਕੋਈ ਉਹਨਾਂ ਥੱਲੇ।
ਸੁੱਟ ਦੇ ਸੁੱਟ ਦੇ ਆ, ਕੈਮਨ ਕਰਦੇ ਸਾਫ। ਉਹ ਰੇਸ ਕਰ ਲਾ ਮਾੜੀ ਜੀ ਬਸ।
ਆ ਵਾਧੂ ਆ, ਵਾਧੂ ਆ, ਮਾਰਦੇ ਪੋਟਾ ਪੋਟਾ ਥੋੜੇ।
ਲੋ ਬਾਈ ਜੀ, ਮੁੰਡਾ ਸਾਡਾ ਲੱਗਾ ਲਾਉਣ ਕਲੱਚ। ਕੀ ਕਰਦੀ ਆ
ਕਲੱਚ ਟਾਇਟ ਆਪਣਾ ਹੈ ਬਾਈ, ਟਾਇਟ ਆ, ਮੈਂ ਨਿੱਕਾ ਵਾਂ।
ਹੈ? ਨਹੀਂ ਨਹੀਂ, ਤੂੰ ਪੂਰਾ ਫੋਰਮੈਨ ਬਾਈ। ਸਾਨੂੰ ਥੋੜਾ ਜਿਹਾ ਕਲੱਚ ਕਰਦਾ ਪਰੇਸ਼ਾਨ। ਅਸੀਂ ਕਿਹਾ ਵੀ ਅਜੇ ਤੇ ਪੰਦਰਾਂ ਵੀਹਾਂ ਕਿੱਲਿਆਂ ਦੇ ਕੰਮ ਚੱਲਣ ਦਿਆ ਤੇ ਇੱਕ ਵਾਰੀ ਚੈੱਕ ਕਰ ਲਈਏ। ਰੱਸੀ ਫੜ, ਇਹਨੂੰ ਤਾਂ ਬੰਨ ਦੇ, ਹਾਂ ਰੱਖ ਦੇ ਇੱਥੇ, ਹਜੇ ਇੱਥੇ ਪੈਪ ਨਾ ਤੋੜ ਲਈ। ਆ ਬਾਈ ਜੀ, ਅਸੀਂ ਤੂੜੀ ਵਾਲੀ ਵੀ ਕਰਨੀ ਚਾਲੂ ਹਜੇ।
ਉਹ ਖੜਾ ਕਿਤੇ ਤਾਂ ਗਏ।
ਹੈਂ
ਰੱਸੀ ਕਿੱਥੇ ਪਈ ਉਹ?
ਇੱਥੇ ਵੇਖ ਜਾਂ ਇੱਧਰਲੇ ਬੰਨੇ ਵੇਖ, ਪਿਆ ਹੋਊਗਾ ਰੱਸਾ ਰੁੱਸਾ ਜਿਹਾ, ਛੋਟੀ ਜੀ ਪਤਲੀ। ਇੱਕ ਬਾਈ ਜੀ ਸਾਡੀ ਹਜੇ ਆਈ ਨਹੀਂ ਘਰੇ, ਉਹ ਕਿਤੇ ਪਿੱਛੇ ਹੀ ਚੱਲਣ ਚੁੱਲਣ ਰਹੀ ਆ। ਹੈਂ ਕਾਲੇ,
ਹਾਂਜੀ,
ਐਮ ਰਾਈਟ? ਮੱਛਰ ਬੜਾ ਹੀ ਆ।
ਮੱਛਰ ਕੋਈ
ਹੈਂ
ਕੋਈ ਨਹੀਂ, ਮੱਛਰ ਆ ਦੇ।
ਕੱਲ ਨੂੰ ਬਾਈ ਜੀ ਪਾਵਾਂਗੇ ਫੋਰ ਬਾਏ ਫੋਰ ਦਾ ਗੇੜਾ ਇਹਨੂੰ, ਤਿੰਨ ਪੱਖਿਆਂ ਵਾਲੀ ਨੂੰ ਚਲਾਵਾਂਗੇ।
ਚਲਾਵਾਂਗੇ ਚਲਾਵਾਂਗੇ, ਤੂੰ ਆ ਚਲਾਈ, ਮੈਂ ਉਹ ਚਲਾਉਂਗਾ।
ਕਿਹੜੀ ਤੂੰ ਇਹ ਚਲਾਉਣੀ?
ਮੈਂ ਇਹ ਚਲਾ ਲੂੰ ਜਾਂ ਉਹ ਚਲਾ ਲੂੰ।
ਇੱਕ ਗੱਲ ਹੀ ਜਦੋਂ ਭੱਜਦੀ ਆ ਨਾ ਭੈਣ ਦੇਣੀ,
ਉਹਨਾਂ ਕੋਲ ਪਤਾ ਤੀਜਾ ਲਾਇਆ ਸੀ ਜਦੋਂ ਕਿ।
ਉਹ ਗਵਾਂਢੀ ਜੇ ਵੇਂਦੇ ਹੀ ਭੈਣ ਦੀ ਆ ਵੇ ਕਰਨ ਕੀ ਦੇ ਆ ਆਖਣ ਬਾਈ ਗਰਮ ਬੜੀ ਹੁੰਦੀ ਆ। ਉਹ ਵੇ ਨਾਲੀ ਸਹੀ ਕਰ ਬੰਦੇ ਚੱਲ, ਇੱਥੇ ਕੁਛ ਨਹੀਂ ਹੁੰਦਾ ਹੁਣ, ਜਿਆਦੀ ਟਾਈਟ ਨਾ ਕਰੀ। ਮੁੰਡੇ ਸਾਡੇ ਨੇ ਅੱਜ ਬਾਈ ਤੀਜਾ ਹੀ ਲਾ ਲਿਆ। ਕੋਲੇ ਇੱਕ ਵਿਚਾਰੀ ਓਲਡ ਮਾਡਲ ਚੱਲਣ ਡਈ ਤੇ ਉਹ ਸਾਡੇ ਤੋਂ ਬੜੇ ਹੀ ਪਰੇਸ਼ਾਨ।
ਸੀ ਚੰਗੀ ਆ ਉਹ ਵੀ, ਪਰ ਤਕਨੀਕ।
ਨਿੱਕੀ ਲੌਕ ਪਲੱਸ ਕਿੱਥੇ ਰੱਖੀ ਆ? ਕਿ ਦੋਵੇਂ ਮਿੱਠੀ ਨੇ ਰੱਖ ਲਈਆਂ?
ਦੋਵੇਂ ਪਤਾ ਨਹੀਂ, ਇੱਕ ਸੀਗੀ ਵਿੱਚ ਹੀ ਆ।
ਹੈਂ? ਟੂਲ ਚ ਵੇਖ।